ਮਸ਼ੀਨਾਂ ਸਾਰੀਆਂ ਬਾਹਰ ਕੱਢ ਦਿੱਤੀਆਂ ਗਈਆਂ ਨੇ। ਲੋਕਾਂ ਦੇ ਹੜ੍ਹ ਦੇ ਅੱਗੇ ਕੋਈ ਵੀ ਤਾਕਤ ਆ ਜਿਹੜੀ ਉਹ ਨਹੀਂ ਖੜੀ ਹੋ ਸਕਦੀ। ਦੇਖ ਸਕਦੇ ਹੋ, ਮਾਵਾਂ ਭੈਣਾਂ ਜ਼ਮੀਨਾਂ ਬਚਾਉਣ ਦੇ ਲਈ ਅੱਜ ਆਪਣੀ ਜਾਨ ਤਲੀ ਤੇ ਧਰ ਕੇ ਪਹੁੰਚੇ ਹੋਏ ਨੇ। ਲੋਕਾਂ ਦੇ ਹੜ੍ਹ ਨੇ ਜਿਹੜੇ ਉਹ ਲਗਾਤਾਰ ਨਮੋਲ ਦੇ ਵਿੱਚ ਇਕੱਠੇ ਹੋ ਰਹੇ ਨੇ ਤੇ ਇੱਥੋਂ ਦੇ ਮੁੱਖ ਮੁੱਖ ਮੰਤਰੀ ਤੇ ਮੰਤਰੀ ਅਮਨ ਅਰੋੜਾ ਸਾਹਿਬ ਦਾ ਪਿੱਟ ਸਿਆਪਾ ਜਿਹੜਾ ਪੂਰਾ ਨਮੋਲ ਪਿੰਡ ਤੇ ਆਲੇ ਦੁਆਲੇ ਦੇ ਪਿੰਡ ਨੇ ਜਿਹੜੇ ਉਹ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੋਂ ਦੇ ਮੰਤਰੀ ਸਾਹਿਬ ਕਾਰਪੋਰੇਟਾਂ ਦੇ ਕੌਲੀ ਚੱਟ ਬਣ ਕੇ ਜ਼ਮੀਨਾਂ ਨੇ ਜਿਹੜੀਆਂ ਕਿਸਾਨਾਂ ਦੀਆਂ ਧੱਕੇ ਨਾਲ ਇਹਨਾਂ ਕੰਪਨੀਆਂ ਨੂੰ ਸੰਭਾਲ ਰਹੇ ਨੇ। ਜਿਹੜੇ ਪੰਜਾਬ ਦੇ ਪੁੱਤ ਕਹਿੰਦੇ ਸੀ, ਉਹ ਪੰਜਾਬ ਦੀਆਂ ਜ਼ਮੀਨਾਂ ਨੂੰ ਧੱਕੇ ਨਾਲ ਅੱਜ ਦਬਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ
ਪਾਣੀ ਨਾ ਤੇ ਸਾਰੇ ਕਾਗਜ਼ ਪ੍ਰਬੰਧ ਕਰੋ ਬੇਟੀ।
ਵੱਡੀ ਗਿਣਤੀ
ਸੋ ਦੂਜੀ ਗੱਲ ਇਹ ਆ ਜੀ, ਇੱਕ ਤਾਂ ਕੋਈ ਵੀ ਭਰਾ ਜਾਬਤਾ ਤੋੜਨ ਵਾਲੀ ਕੋਈ ਕਾਰਵਾਈ ਨਾ ਕਰਿਓ ਜਿਹੜੀ ਕੋਈ ਆਪਣੇ ਪ੍ਰਧਾਨ ਜੀ ਨੂੰ ਕੋਈ ਐਵੇਂ ਸਮਝਣਾ ਪਵੇ ਆਪਣਾ।
ਅੱਜ
ਦੂਜੀ ਗੱਲ ਇਹ ਹੈ, ਇੱਕ ਭਰਾ ਕੋਈ ਪੈਪ ਤੇ ਨਾ ਬੈਠੋ, ਕਈ ਗਲੇ ਖਿਸਕ ਜਾਣ, ਕਿਸੇ ਸੱਟ ਲੱਗ ਜੇ। ਕਰਾਉਣਾ ਕਰਾਉਣਾ ਖੜ ਕੋਈ ਨਹੀਂ, ਨਾ ਨਾ ਐ ਮੋੜ ਦੇ। ਸੋ ਦੂਜੀ ਗੱਲ ਇਹ ਆ, ਇਹ ਜਿਹੜਾ ਨੰਗਾ ਨਾਚ ਅੱਜ ਚੱਲ ਰਿਹਾਗਾ, ਇਹ ਕੱਲ ਪੂਰੀ ਪਲਾਨ ਤਹਿਤ ਅਮਨ ਅਰੋੜੇ ਦੀ ਕੋਠੀ ਦੇ ਵਿੱਚ ਇਹ ਸਾਰੀ ਬਿਉਂਤ ਘੜੀ ਗਈ ਆ ਜੀ।
ਉਧਰ ਨੂੰ ਜਾ
ਬੇਸ਼ੱਕ ਕਹਿਣ ਨੂੰ ਪ੍ਰਸ਼ਾਸਨ ਇਹ ਕਹੀ ਜਾਵੇ ਵੀ ਜੀ ਅਸੀਂ ਬਾਰ-ਬਾਰ ਗੱਲ 'ਚ ਸਾਦੇ ਰਹੇ, ਆਉਂਦੇ ਨਹੀਂ ਰਹੇ, ਅਸੀਂ ਜਾਂਦੇ ਰਹੇ ਹਾਂ, ਗੱਲਬਾਤ ਤੋਂ ਕਦੇ ਨਹੀਂ ਭੱਜੇ, ਪਰ ਗੱਲਬਾਤ ਇਹੋ ਜਿਹੇ ਢੰਗ ਨਾਲ ਕਰਦੇ ਰਹੇ ਨੇ ਵੀ ਸਰਪੰਚ ਨੂੰ ਟਾਈਮ ਪਰਸੋਂ ਦਾ, ਮੈਨੂੰ ਕੱਲ ਦਾ, ਸਾਨੂੰ ਆਪਸ ਦੇ ਵਿੱਚ ਪਾੜਦੇ ਰਹੇ ਨੇਗੇ। ਤੇ ਇਸ ਕਰਕੇ ਜਿੰਨੇ ਭਰਾ ਆਏ ਹੋ ਜੱਜ ਕੇ ਬੈਠ ਜਾਓ। ਇਹ ਅਸੀਂ ਇਸ ਗੱਲ ਦਾ ਹੌਸਲਾ ਮੰਨਦੇ ਆ, ਸਾਡੀ ਛੋਟੀ ਜਿਹੀ ਕਾਲ ਤੋਂ ਤੁਸੀਂ ਸਾਰੇ ਮੀਂਹ ਵਾਂਗਰਾ ਭਰੇ ਹੋਗੇ। ਇਸ ਕਰਕੇ ਗਿਣਤੀ ਆਪਣੀ ਹੋਰ ਆ ਰਹੀ ਆ ਪਿੱਛੇ, ਸਾਰੇ ਪਿੰਡਾਂ 'ਚ ਫੋਨ ਹੋ ਗਏ ਨੇ। ਇਸ ਕਰਕੇ ਗਿਣਤੀ ਸ਼ਾਮ ਤੱਕ ਆਪਣੀ ਪੂਰੀ ਹੋ ਜਾਣੀ ਆ ਉਰੇ, ਕੋਈ ਗੱਲ ਦੀ ਪਰਵਾਹ ਨਾ ਕਰੋ। ਇਸ ਕਰਕੇ ਜੇ ਪ੍ਰਸ਼ਾਸਨ ਨੂੰ ਇਸ ਗੱਲ ਦਾ ਭੁਲੇਖਾ ਸੀ ਵੀ ਅਸੀਂ ਗੱਲਬਾਤ ਕਰਨ ਦੀ ਬਜਾਏ ਧੱਕੇ ਨਾਲ ਦੱਬ ਲਾਂਗੇ, ਹੁਣ ਆਪਦੀ ਸ਼ੱਕਾ ਜਿਹੜੀ ਕੱਢ ਲੈਣ।
ਆ ਪੜਵਾਤੀ ਬੈਠ ਆ ਪੜਵਾਤੀ ਬੈਠ ਜਾਣੂਗੀ।
ਬੱਸਾਂ ਬੁਲਾ ਕੇ ਸਾਨੂੰ ਡਰਾਇਆ ਗਿਆ ਤੜਕੇ, ਪਿੰਡ ਦੀ ਫਿਰਨੀ ਉੱਪਰ ਦੀ ਹੂਟਰ ਮਾਰੇ ਗਏ ਨੇ, ਬੱਸਾਂ ਖਾਲੀ ਦਿਖਾ ਕੇ ਕਹਿੰਦੇ ਰਹੇ ਨੇ ਵਿੱਚ ਸਿੱਟ ਕੇ ਲੈ ਜਾਂਗੇ। ਉਹ ਖੜੀਆਂ ਤੁਹਾਡੀਆਂ ਬੱਸਾਂ ਬਾਹਰ ਵੇਖਿਆ ਲੋਕ ਸਿੱਟੋ।
ਸਾਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਵੀ ਕੱਢੀਆਂ ਗਈਆਂ ਨੇ।
ਹਾਲਾਂਕਿ ਇੱਥੋਂ ਤੱਕ ਸਾਡੇ ਕੋਲ ਵੀਡੀਓ ਅਫਸਰਾਂ ਨੇ ਮਾਵਾਂ ਭੈਣਾਂ ਦੀਆਂ ਗਾਲਾਂ ਤੱਕ ਕੱਢੀਆਂ ਇਹਨਾਂ ਨੇ ਸਿਪਾਹੀਆਂ ਨੇ, ਜਿਨ੍ਹਾਂ ਨੇ ਸਾਡੇ ਕੋਲ ਵੀਡੀਓ ਪਈਆਂ ਧੱਕਦੇ ਨੇ, ਮਾਵਾਂ ਭੈਣਾਂ ਦੀਆਂ ਗਾਲਾਂ ਤੱਕ ਕੱਢੀਆਂ ਇਹਨਾਂ ਨੇ ਸਾਨੂੰ, ਜਿਹੜੀਆਂ ਵੀਡੀਓ ਰਿਕਾਰਡ ਆ ਜਿਹੜੇ ਮੁਲਾਜ਼ਮ ਉੱਥੇ ਤੇ ਸਾਡੇ ਕੋਲ ਆ।
ਇੰਨੀਆਂ ਹੱਦਾਂ ਪਾਰ ਕੀਤੀਆਂ, ਪੁੱਤਾਂ ਵਾਂਗ ਪਾਲੀ ਹੋਈ ਫਸਲ ਇੱਕ ਤਾਂ ਲਾਤੜ ਰਹੇ ਹੋ, ਉਲਟਾ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਰਹੇ ਹੋ। ਕਹੋ ਵਿਰਕ ਸਾਹਿਬ ਨੂੰ ਕਰ ਕਾਰਵਾਈ ਕਰ, ਉਹਨਾਂ ਕਰ ਗੋਲ ਬਿਸਤਰਾ ਜਿਹੜੇ ਨੇ ਗਾਲਾਂ ਕੱਢੀਆਂ ਨੇ। ਦੱਸਦੇ ਅਸੀਂ, ਸਾਡੇ ਮੂੰਹ ਉਹਨਾਂ ਦੇ ਯਾਦ ਨੇ ਜਿਹੜੇ ਡੰਡੇ ਲੈ ਲੈ ਮਾਵਾਂ ਭੈਣਾਂ ਦੀਆਂ ਗਾਲਾਂ ਤੱਕ ਕੱਢਦੇ ਤੇ ਜਿਹੜੇ ਇਹ ਕਹਿੰਦੇ ਨੇ ਭੈਣ ਚੋਦਾ ਬਾਹਰ ਹੋ ਜਾ। ਅਸੀਂ ਦੱਸਾਂਗੇ ਕਿਹੜਾ ਇਹਨਾਂ ਦਾ ਸਿਪਾਹੀ ਹੈਗਾ। ਉਹ ਜ਼ਿਆਦਾ ਹਮਦਰਦ ਹੋਊਗਾ ਇਹਨਾਂ ਦਾ, ਉਹ ਜ਼ਿਆਦਾ ਚਾਹਲ ਸਾਹਿਬ ਦੇ ਨੇੜੇ ਹੋਊਗਾ ਐਸਐਸਪੀ ਦੇ, ਪਰ ਸਾਡੇ ਕੋਈ ਨੇੜਿਓਂ ਨਹੀਂ ਲੱਗਦਾ ਹੈਗਾ। ਅਸੀਂ ਦੱਸਾਂਗੇ ਅੰਦਰ ਵਿਰਕ ਨੂੰ, ਜੇ ਅਸਲ ਅਫਸਰਾਂ ਦਾ ਕਰਕੇ ਜਾਈ ਉਰੀ ਗੋਲ ਬਿਸਤਰਾ ਕਿਹੜੇ ਨੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ। ਜੇ ਭਾਈ ਤੁਸੀਂ ਕਢਾਉਣੇ ਹੋ, ਜੇ ਤਾਂ ਇਹ ਕਹਿ ਕੇ ਭੇਜਿਆ ਵੀ ਮਾਵਾਂ ਭੈਣਾਂ ਦੀਆਂ ਗਾਲਾਂ ਨਾਲ ਇਹਨਾਂ ਨੂੰ ਨਵਾਜੋ, ਫੇਰ ਬੇਸ਼ੱਕ ਅਸੀਂ ਕਹਿ ਦਿਆਂਗੇ ਵੀ ਇੱਥੋਂ ਦਾ ਮੁੱਖ ਮੰਤਰੀ ਫਿਰ ਮਾਵਾਂ ਭੈਣਾਂ ਦਾ ਹਮਦਰਦੀ ਨਹੀਂ ਹੈਗਾ, ਸਮਝ ਲਾਂਗੇ ਫਿਰ ਅਸੀਂ। ਇਸ ਕਰਕੇ ਸਟੇਜ ਆ ਜਿਹੜੀ ਬਕਾਇਦਾ ਚੱਲਣੀ ਹੈ, ਸਾਰੇ ਭਰਾ ਇੱਕ ਤਾਂ ਟਕਿਆਈ ਦੇ ਨਾਲ ਬੈਠ ਜਾਓ। ਬੇਨਤੀ ਆ, ਤੜਕੇ ਦਾ ਦਮ ਨਿਕਲਿਆ ਪਿਆ, ਨਾ ਬਾਰ-ਬਾਰ ਕਹੋ, ਬੁਰੇ ਲੱਗਦੇ ਆ ਕਹਿੰਦੇ ਯਾਰ ਸਾਨੂੰ। ਜੇ ਕੱਪੜੇ ਲਿਬੜਦੇ ਕੋਈ ਗੱਲ ਨਹੀਂ, ਨਮੋਲ ਪਿੰਡ ਐਡਾ ਮਾੜਾ ਨਹੀਂ, ਅਸੀਂ ਧੋ ਕੇ ਤੋਰਾਂਗੇ ਕੱਲੇ ਕੱਲੇ ਦੇ ਯਾਰ। ਬੈਠ ਜਾਓ, ਬੇਨਤੀ ਆ, ਪਲੀਜ਼ ਸਾਰਿਆਂ ਨੂੰ ਬੇਨਤੀ ਆ।
ਇਹਦੇ ਹੁਕਮ ਆ ਇੱਧਰ ਟੋਏ ਉਰਾਂ ਕਰ ਦੇ।
ਇਹਨਾਂ ਨੇ ਇਸ ਗੱਲ ਦਾ ਲਾਹਾ ਵੀ ਤੱਕਿਆ ਵੀ ਇਕੱਠ ਥੋੜਾ, ਪਰ ਅਸੀਂ ਵੀ ਡੀਐਸਪੀ ਸਾਹਿਬ, ਵਿਰਕ ਸਾਹਿਬ, ਅਸੀਂ ਵੀ ਜਾਣਦੇ ਆ ਲੜਨਾ। ਜੇ ਤੁਹਾਨੂੰ ਦਾ ਜ਼ਿਆਦੇ ਆਉਂਦੇ ਆ, ਤੂੰ ਦੁੱਗਣੇ ਆਉਂਦੇ ਆ ਸਾਨੂੰ। ਅਸੀਂ ਵੀ ਦਾ ਖੇਡਦੇ ਤੇ ਵੀ ਗੱਲਬਾਤ ਕਰ ਲਓ ਜੀ, ਆ ਜਾਓ। ਸਾਨੂੰ ਵੀ ਪਤਾ ਸੀ ਵੀ ਸਾਡੀ ਫੋਰਸ ਵੀ ਆ ਰਹੀ ਆ। ਜੇ ਤੈਨੂੰ ਤੇਰੀ ਫੋਰਸ ਤੇ ਮਾਣ ਆ ਭਾਈ, ਸਾਨੂੰ ਸਾਡੀ ਤੇ ਹੈਗਾ। ਹੁਣ ਹੋਰ ਆ ਜਾਣੀ ਐ, ਹੁਣ ਕਰ ਲਈ ਭਾਈ ਦੋ ਹੱਥ, ਹੁਣ ਕੁੱਟ ਲਈ, ਪਾਈਪ ਚਲਾ ਲਈ, ਜੇਸੀਬੀਆਂ ਚਲਾ ਲਈ, ਹੁਣ ਜਿਹੜਾ ਤੇਰਾ ਰਾਏ ਆ ਉਹ ਕਰ ਲਈ। ਹੁਣ ਨਾ ਅਸੀਂ ਗੱਲਬਾਤ 'ਚ ਬੈਠੀਏ। ਆ ਬੈਠੇ ਸਾਡੇ ਸੂਬੇ ਦੇ ਆਗੂ ਸਾਰੇ ਉਰੇ ਆਏ। ਤੁਸੀਂ ਇਹ ਤੱਕ ਲੈ ਵੀ ਪਤਾ ਨਹੀਂ ਝੰਡੇ ਲੈ ਕੇ ਆ ਕੇ ਮਗਰ ਨਹੀਂ ਕਿਸੇ ਨੇ ਆਉਣਾ। ਤੁਸੀਂ ਤੜਕੇ ਦੇ ਹੁੱਲੜ ਹੁੱਲੜ ਕਰਦੇ ਕਣਕਾਂ ਚ ਆਏ ਫਿਰਦੇ ਹੋ, ਜਿਵੇਂ ਆਪਦੇ ਘਰ ਦੀ ਹੁੰਦੀ ਆ ਵੀ ਜੇ ਮੱਢੀ ਜਾਊ ਤਾਂ ਕੀ ਹੁੰਦਾਗਾ।